ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਪੰਦਰਾਂ ਨਵੰਬਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਵੱਖ-ਵੱਖ ਸੇਵਾ ਸੁਸਾਇਟੀਆਂ ਅਤੇ ਸੰਗਤਾਂ ਦੇ ਸਹਿਯੋਗ ਨਾਲ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੇ ਸ਼ਰਧਾ ਭਾਵਨਾ ਨਾਲ ਮਨਾਇਆ ਜਾਵੇਗਾ। ਇਸੇ ਤਹਿਤ ਤੀਹ ਅਕਤੂਬਰ ਨੂੰ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਵੱਖ-ਵੱਖ ਸੇਵਾ ਸੁਸਾਇਟੀਆਂ ਅਤੇ ਸੰਗਤਾਂ ਵੱਲੋਂ ਗੁਰਦੁਆਰਾ ਸਾਹਿਬ ਦੀ ਇਮਾਰਤ ਦੀ ਧੁਆਈ ਕੀਤੀ ਗਈ ਅਤੇ ਗੱਲਬਾਤ ਕਰਦਿਆਂ ਹੋਇਆਂ ਗੁਰਦੁਆਰਾ ਸਾਹਿਬ ਦੇ ਮੈਨੇਜਰ ਜਤਿੰਦਰਪਾਲ ਸਿੰਘ ਨੇ ਆਖਿਆ ਕਿ ਪੰਦਰਾਂ ਨਵੰਬਰ ਨੂੰ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਣਾ ਹੈ। ਸਮੂਹ ਸੰਗਤਾਂ ਸਮਾਗਮ ਵਿੱਚ ਭਾਗ ਲੈਣ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਇਸ ਮੌਕੇ ਸੇਵਾ ਕਰਨ ਆਈਆਂ ਸੰਗਤਾਂ ਨੇ ਆਖਿਆ ਕਿ ਉਹ ਬੜੀਆਂ ਹੀ ਵਡਭਾਗੀਆਂ ਹਨ ਕਿ ਉਹਨਾਂ ਨੂੰ ਗੁਰੂ ਘਰ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਅਤੇ ਸੰਗਤਾਂ ਨੇ ਆਖਿਆ ਕਿ ਅੱਜ ਦੇ ਦਿਨ ਉਹਨਾਂ ਨੇ ਵਾਹਿਗੁਰੂ ਦੇ ਚਰਨਾਂ ਵਿੱਚ ਪਰਿਵਾਰ ਦੀ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ ਹੈ।
ਬਾਬਾ ਦੀਪ ਸਿੰਘ ਜੀ ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ, ਬਾਬਾ ਦੀਪ ਸਿੰਘ ਜੀ ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ, ਬਾਬਾ ਦੀਪ ਸਿੰਘ ਜੀ ਧੰਨ ਹੈ।
ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿਖੇ ਬਾਬਾ ਜੀ ਦਾ ਸ਼ਹੀਦੀ ਦਿਹਾੜਾ ਪੰਦਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਬੜਾ ਹੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਆ। ਉਸ ਦਿਹਾੜੇ ਦੇ ਸਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਰੂਟੀਨ ਵਿੱਚ ਸਮੁੱਚੇ ਗੁਰਦੁਆਰਾ ਸਾਹਿਬ ਜੀ ਦੀ ਧੁਆਈ ਹੁੰਦੀ ਆ। ਅੱਜ ਤੀਹ ਦਸ ਦੋ ਹਜ਼ਾਰ ਪੱਚੀ ਨੂੰ ਸਮਾਪਤੀ ਤੋਂ ਬਾਅਦ ਆ ਧੁਆਈ ਦੀ ਸੇਵਾ ਸ਼ੁਰੂ ਕੀਤੀ ਗਈ। ਸੰਗਤ ਬੜੀ ਹੁੰਮ ਹੁਮਾ ਕੇ ਪਹੁੰਚੀ ਆ। ਤੁਸੀਂ ਆਪ ਜੀ ਵੇਖ ਸਕਦੇ ਜੋ ਸੰਗਤ ਦੀ ਬੜੀ ਜ਼ਿਆਦਾ ਆਮਦ ਆ। ਸੰਗਤ ਦੀ ਸੰਗਤ ਦੇ ਵਿੱਚ ਬਜ਼ੁਰਗ, ਬੱਚੇ, ਭੈਣਾਂ ਸਾਰੇ ਹੀ ਬੜੇ ਹੀ ਨਿਮਰਤਾ ਦੇ ਨਾਲ ਬੜੇ ਹੀ ਸ਼ਰਧਾ ਪੂਰਵਕ ਸੇਵਾਵਾਂ ਨਿਭਾਉਣ ਡਏ ਆ। ਇਹਨਾਂ ਨੂੰ ਬੇਨਤੀਆਂ ਵੀ ਇਹੀ ਕੀਤੀਆਂ ਸੀ ਵੀ ਬੜਾ ਹੀ ਸ਼ਰਧਾ ਨਾਲ, ਨਿਮਰਤਾ ਦੇ ਨਾਲ ਕੋਈ ਵੀ ਜਿਹਦੇ ਨਾਲ, ਕਿਉਂਕਿ ਜਦੋਂ ਫ- ਫ- ਫਰਸ਼ ਦੇ ਉੱਤੇ ਸਰਫ ਸੁੱਟਦੀ ਆ ਸੰਗਤ ਤੇ ਆ ਇਹ ਕੈਮੀਕਲ ਹੁੰਦਾ ਤੇ ਸਲਿੱਪ ਹੋਣ ਦਾ ਡਰ ਹੁੰਦਾ ਆ। ਸਾਰਿਆਂ ਨੂੰ ਬੇਨਤੀ ਕੀਤੀ ਵੀ ਐਂ ਸੰਜਮ 'ਚ ਰਹਿ ਕੇ ਤੁਸੀਂ ਸੇਵਾ ਕਰਨੀ ਆ ਤੇ ਉਹਨਾਂ ਬੇਨਤੀ ਪਰ ਪ੍ਰਵਾਨ ਕੀਤੀ। ਸੰਗਤ ਵਾਸਤੇ ਲੰਗਰ ਦੇ ਪ੍ਰਬੰਧ ਕੀਤੇ ਗਏ ਆ, ਸ਼- ਪਾਣੀ ਦੇ ਪ੍ਰਬੰਧ ਕੀਤੇ ਗਏ ਆ, ਰਿਹਾਇਸ਼ ਦੇ ਪ੍ਰਬੰਧ ਕੀਤੇ ਗਏ ਆ।
ਮਹਾਰਾਜ ਬਾਬਾ ਦੀਪ ਸਿੰਘ ਜੀ, ਉਹਨਾਂ ਦੇ ਦਰ ਤੇ ਅੱਜ ਆਏ ਆ ਅੰਮ੍ਰਿਤਸਰ।
ਆਪਣਾ ਸਰਬ ਦੀ ਧੁਆਈ ਦੀ ਸੇਵਾ ਜਿਹੜੀ ਚੱਲ ਰਹੀ ਆ, ਪੰਦਰਾਂ ਨਵੰਬਰ ਨੂੰ ਬਾਬਾ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ।
ਵਡਭਾਗੀ ਜੀ ਹਾਂ ਜੀ, ਇਹ ਸਾਨੂੰ ਅਵਸਰ ਮਿਲਿਆ। ਵੈਸੇ ਤੇ ਅੰਮ੍ਰਿਤਸਰ ਦੇ ਹੀ ਵਸਨੀਕ ਹਾਂ। ਸੰਗਤ ਵੇਖ ਕੇ ਇੰਨਾ ਮਨ ਖੁਸ਼ ਹੋਇਆ ਹੈ ਕਿ ਵਾਹਿਗੁਰੂ ਚੜ੍ਹਦੀ ਕਲਾ ਕਰੇ ਸੰਗਤ ਦੀ, ਗੁਰੂ ਪਾਤਸ਼ਾਹ ਕਿਰਪਾ ਕਰੇ। ਪੰਦਰਾਂ ਨਵੰਬਰ ਨੂੰ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਗੁਰਪੁਰਬ ਆ ਰਿਹਾ ਜੀ, ਉਹਦੇ ਸਬੰਧ ਵਿੱਚ ਇਸ ਤੋਂ ਪਹਿਲਾਂ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ ਦੀ ਸਾਰੀ ਧੁਆਈ ਦੀ ਸੇਵਾ ਹੁੰਦੀ ਹੈ ਜੀ। ਇਸ ਸਬੰਧ ਵਿੱਚ ਇਹ ਸਾਰੀ ਸੰਗਤ ਇਕੱਠੀ ਹੋਈ ਹੈ। ਅਸੀਂ ਆਈ ਸੰਗਤ ਨੂੰ ਬਹੁਤ ਧੰਨਵਾਦ ਕਰਦੇ ਹਾਂ, ਸ਼੍ਰੋਮਣੀ ਕਮੇਟੀ ਦਾ ਵੀ ਧੰਨਵਾਦ ਕਰਦੇ ਜਿਨ੍ਹਾਂ ਨੇ ਉਪਰਾਲਾ ਕੀਤਾ।
ਗੁਰੂ ਘਰ ਬਹੁਤ ਵਧੀਆ ਅੰਦਰ ਚੱਲ ਰਿਹਾ, ਜੋ ਵੀ ਸੇਵਾ ਸਾਰੇ ਕਰ ਰਹੇ ਆ ਆਪਣੇ ਅੰਮ੍ਰਿਤਸਰ। ਬੜੀ ਦੂਰੋਂ ਦੂਰੋਂ ਲੋਕ ਆਏ ਇੱਥੇ ਸੇਵਾ ਕਰਨ ਤੇ ਸੇਵਾ ਹਾਲੇ ਤੱਕ ਵੀ ਚੱਲ ਰਹੀ ਆ, ਦਿਨ ਤੱਕ ਸੇਵਾ ਚੱਲਣੀ ਏ। ਗੁਰੂ ਘਰ ਦੇ ਦਰਸ਼ਨ ਹੋਏ, ਬਹੁਤ ਵਧੀਆ ਵਾ। ਸੇਵਾ ਸਾਰੀ ਆਪਾਂ ਕਰ ਲਈ ਆ, ਹੁਣ ਆਪਾਂ ਚੱਲੇ ਆ।
ਜੀ, ਮੈਂ ਦਿੱਲੀ ਤੋਂ ਆਈ ਹਾਂ। ਮੈਨੂੰ ਬੜਾ ਆਨੰਦ ਆਇਆ ਇੱਥੇ ਆ ਕੇ। ਸੇਵਾ ਤੇ ਮੈਂ ਪਹਿ- ਪਹਿਲੀ ਵਾਰ ਹਾਜ਼ਰੀ ਭਰੀ ਹੈ। ਮੈਨੂੰ ਬਹੁਤ ਮਨ ਨੂੰ ਸਕੂਨ ਮਿਲਿਆ, ਬਹੁਤ ਸ਼ਾਂਤੀ ਮਿਲੀ ਮੈਨੂੰ। ਜੀ, ਮੈਂ ਬਹੁਤ ਵਡਭਾਗੀ ਹਾਂ ਜੋ ਮੈਨੂੰ ਸੇਵਾ ਦਾ ਮੌਕਾ ਮਿਲਿਆ ਤੇ ਮੈਂ ਸਾਰਿਆਂ ਨੂੰ ਇਹ ਅਪੀਲ ਕਰਾਂਗੀ ਕਿ ਤੁਸੀਂ ਜ਼ਰੂਰ ਆਓ, ਚੁਪਹਿਰੇ ਸਾਹਿਬ ਹਾਜ਼ਰੀ ਭਰੋ। ਤੁਹਾਡੀ ਸਾਰੀ ਮਨੋਕਾਮਨਾ ਬਾਬਾ ਦੀਪ ਸਿੰਘ ਜੀ ਜ਼ਰੂਰ ਪੂਰੀ ਕਰਨ। ਮੈਂ ਬੇਨਤੀ ਕੀਤੀ ਜੀ, ਮੈਂ ਮੇਰੇ ਕਾਰਜ ਰਾਸ ਕੀਤੇ ਨੇ ਬਾਬਾ ਜੀ ਨੇ। ਕਾਫੀ ਟਾਈਮ ਤੋਂ ਮੈਂ ਪਰੇਸ਼ਾਨ ਸੀ, ਮੇਰੇ ਕਾਰਜ ਰਾਸ ਨਹੀਂ ਹੋ ਰਹੇ ਸੀ ਤੇ ਬਾਬਾ ਜੀ ਨੇ ਮੈਂ ਰਿਸ਼ਤਾ ਕਰਾਇਆ ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਬਾਬਾ ਦੀਪ ਸਿੰਘ ਜੀ ਦੀ, ਜੋ ਉਹਨਾਂ ਨੇ ਹੱਥ ਦੇ ਕੇ ਮੇਰੇ ਸਾਰੇ ਕਾਰਜ ਰਾਸ ਕਰਾਏ ਨੇ। ਤੇ ਮੈਂ ਸਾਰੇ ਅੱਗੇ ਇਹ ਅਪੀਲ ਕਰਦੀ ਹਾਂ ਕਿ ਤੁਸੀਂ ਜ਼ਰੂਰ ਚੁਪਹਿਰਾ ਸਾਹਿਬ ਹਾਜ਼ਰੀ ਭਰੋ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਜਿਹੜੀ ਸਰਬ ਦੀ ਧੁਆਈ ਦੀ ਸੇਵਾ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿਖੇ ਕੀਤੀ ਗਈ ਆ। ਅੱਜ ਸੇਵਾ ਕਰਕੇ ਬਹੁਤ ਮਨ ਨੂੰ ਸਕੂਨ ਮਿਲਿਆ ਜੀ, ਬੜੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਬਾਬਾ ਜੀ ਤੋਂ। ਬਾਬਾ ਜੀ ਅੱਗੇ ਇਹੀ ਅਰਦਾਸ ਬੇਨਤੀ ਕਰਦੇ ਆ, ਸਭ ਦਾ ਸਭ ਦੇ ਘਰਾਂ 'ਚ ਖੁਸ਼ੀਆਂ ਖੇੜੇ ਦੀਆਂ ਦਾਤਾਂ ਮੰਗਦੇ ਆ ਜੀ ਬਸ।
ਇਹ ਨਜ਼ਾਰਾ ਸਵਰਗ ਨਾਲੋਂ ਘੱਟ ਨਹੀਂ ਹੈ ਜੀ। ਜਿੰਨੀ ਸੰਗਤ ਦਾ ਪਿਆਰ ਵੇਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਲਈ, ਤੇ ਸਰਬ ਦੀ ਸੇਵਾ ਵਾਸਤੇ ਹਜ਼ਾਰਾਂ ਲੋਕ ਆ ਚੁੱਕੇ ਨੇ ਇੱਥੇ ਸੇਵਾ ਦੀ ਸੇਵਾ ਕਰ ਰਹੇ ਨੇ। ਤੇ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦੀ ਦਿਹਾੜੇ ਸੰਬੰਧ ਵਿੱਚ ਇਹ ਸਰਬ ਦੀ ਸੇਵਾ ਹੁੰਦੀ ਆ ਹਰ ਸਾਲ, ਤੇ ਇਹ ਇਹ ਸਰਬ ਦੀ ਸੇਵਾ ਹੋ ਰਹੀ ਹੈ ਜੀ। ਮੈਂ ਕਿਹਾ ਭਾਜੀ, ਇਹ ਇਹ ਤੋਂ ਵੱ- ਇਹ ਤੋਂ ਵੱਡ ਭਾਗੀ ਕਾਹਦੇ ਹੋ ਗਏ ਜੀ? ਮਹਾਰਾਜ, ਇਹ ਸਭ ਤੋਂ ਵੱਡੀ ਸੇਵਾ ਮਹਾਰਾਜ ਨੇ ਦਿੱਤੀ ਹੈ ਜੀ। ਮਹਾਰਾਜ ਦੇ ਮਹਾਰਾਜ ਦੇ ਚਰਨਾਂ 'ਚ ਆ ਗਏ ਆ ਜੀ। ਬਹੁਤ ਬਹੁਤ ਧੰਨਵਾਦ ਮਹਾਰਾਜ ਦਾ।
ਹੋਰ ਵਾਹਿਗੁਰੂ ਜੀ, ਸੰਗਤਾਂ ਦਾ ਬਹੁਤ ਜ਼ਿਆਦਾ ਉਤਸ਼ਾਹ ਆ, ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ। ਮੈਂ ਕਹਿੰਦਾ ਪਿਛਲੇ ਸਾਲ ਨਾਲੋਂ ਵੀ ਜ਼ਿਆਦਾ ਰਿਕਾਰਡ ਟੁੱਟ ਗਏ ਆ। ਸੰਗਤਾਂ ਬਹੁਤ ਜ਼ਿਆਦਾ ਤਨੋਂ ਮਨੋਂ ਆਪਣੀ ਸੇਵਾ ਨਿਭਾ ਰਹੀਆਂ ਵਾ। ਤੇ ਬਾਕੀ ਵੀ ਸਾਰਿਆਂ ਨੂੰ ਬੇਨਤੀ ਕਰਦੇ ਕਿ ਜਿਹੜੇ ਅਜੇ ਵੀ ਕਈ ਸੰਗਤਾਂ ਨਹੀਂ ਪਹੁੰਚ ਸਕੀਆਂ ਕਿਸੇ ਕਾਰਨ, ਉਹ ਇੱਥੇ ਪਹੁੰਚਣ ਤੇ ਆਪਣੇ ਮਹਾਰਾਜ ਕੋਲ ਖੁਸ਼ੀਆਂ ਪ੍ਰਾਪਤ ਕਰਨ, ਸੇਵਾ ਨਿਭਾਉਣ। ਹਮੇਸ਼ਾ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਹੁੰਦੀ ਆ ਤੇ ਸਾਰੇ ਪਰਿਵਾਰ ਨੂੰ, ਸਾਰੇ ਜਗਤ ਨੂੰ ਮਹਾਰਾਜ ਚੜ੍ਹਦੀ ਕਲਾ ਦੇ ਸਰਬੱਤ ਦਾ ਹੀ ਭਲਾ ਕਰੇ।
ਬਾਬਾ ਜੀ ਕਿਰਪਾ, ਮਹਾਰਾਜ ਦੀ ਸੇਵਾ, ਸੰਗਤ ਸੇਵਾ ਕਰ ਰਹੀ ਹੈ। ਬਾਬਾ ਜੀ ਕਿਰਪਾ, ਸਭ ਤੇ ਪਰਮਾਤਮਾ ਸੁੱਖ ਕਰੇ, ਬਾਬਾ ਦੀਪ ਜੀ ਦਇਆ ਹੋਵੇ। ਜੈ ਹੋ ਬਾਬਾ ਦੀਪ ਜੀ।
ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਪੰਦਰਾਂ ਨਵੰਬਰ ਨੂੰ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿਖੇ ਸ਼ਰਧਾ ਭਾਵਨਾ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਵੱਖ-ਵੱਖ ਸਭਾ ਸੁਸਾਇਟੀ ਅਤੇ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾਵੇਗਾ। ਇਸੇ ਤਹਿਤ ਹੀ ਤੀਹ ਅਕਤੂਬਰ ਨੂੰ ਗੁਰਦੁਆਰਾ ਸਾਹਿਬ ਦੀ ਇਮਾਰਤ ਦੀ ਧੁਆਈ ਦੀ ਸੇਵਾ ਕੀਤੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਭਾਗ ਲਿਆ ਅਤੇ ਇਸ ਮੌਕੇ ਸੰਗਤਾਂ ਵੱਲੋਂ ਸਤਿਨਾਮ ਵਾਹਿਗੁਰੂ ਦਾ ਜਾਪ ਵੀ ਕੀਤਾ ਗਿਆ ਅਤੇ ਗੱਲਬਾਤ ਕਰਦੇ ਹੋਏ ਸੰਗਤਾਂ ਨੇ ਆਖਿਆ ਕਿ ਉਹ ਬੜੇ ਹੀ ਵਡਭਾਗੀ ਹਨ ਕਿ ਉਹਨਾਂ ਨੂੰ ਇਸ ਸੇਵਾ ਵਿੱਚ ਭਾਗ ਲੈਣ ਦਾ ਅਵਸਰ ਪ੍ਰਾਪਤ ਹੋਇਆ। Amritsar Fastway khabarnama ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।